ਬਿਆਸ ਦਰਿਆ ਦੇ ਵਿੱਚ ਚਾਰ ਨੌਜਵਾਨਾਂ ਦੇ ਹਰੂੜ ਜਾਨ ਦੀ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਮੌਕੇ ਤੋਂ 71 ਕਿਤੀ ਜਾਣਕਾਰੀ ਦੇ ਅਨੁਸਾਰ ਕਰੀਬ 50 ਲੋਕ ਜਲੰਧਰ ਤੋਂ ਬਿਆਸ ਦਰਿਆ ਵਿੱਚ ਮੂਰਤੀ ਵਿਸਰਜਨ ਕਰਨ ਦੇ ਲਈ ਆਏ ਸਨ ਇਸ ਦੌਰਾਨ ਜਦੋਂ ਉਕਤ ਲੋਕ ਮੂਰਤੀ ਵਿਸਰਜਨ ਕਰੇ ਸਨ ਤਾਂ ਕਰੀਬ ਤਿੰਨ ਨੌਜਵਾਨ ਉਹਨਾਂ ਤੋਂ ਥੋੜਾ ਅੱਗੇ ਚਲੇ ਗਏ ਜਿੱਥੇ ਦਰਿਆ ਦੇ ਵਿੱਚ ਨਹੋਣ ਸਮੇਂ ਤਿੰਨ ਨੌਜਵਾਨ ਡੁਰਨ ਲੱਗੇ ਤਾਂ ਇੱਕ ਹੋਰ ਨੌਜਵਾਨ ਉਹਨਾਂ ਦੇ ਬਚਾ ਲਈ ਅੱਗੇ ਗਿਆ ਲੇਕਿਨ ਉਹ ਵੀ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਿਆ। ਲਾਪਤਾ ਨੌਜਵਾਨ ਅੰਕਿਤ ਦੇ ਪਿਤਾ ਪਰਵੇਸ਼ ਨੇ ਦੱਸਿਆ ਕਿ ਉਹ ਜਲੰਧ ਤੋਂ ਮੂਰਤੀ ਵਿਸੱਜਨ ਦੇ ਲਈ ਦਰਿਆ ਬਿਆਸ سے ਆਏ ਹੋਏ ਸਨ। ਲੇਕਿਨ ਇਸ ਦੌਰਾਨ ਉਕਤ ਹਾਰਸਾ ਵਾਪਰ ਗਿਆ। ਉਕਤ ਘਟਨਾ ਦਾ ਪਤਾ ਚੱਲਣ ਤੇ ਉਹਨਾਂ ਵੱਲੋਂ ਨੇੜਲੇ ਲੋਕਾਂ ਨੂੰ ਸੂਚਿਤ ਕੀਤਾ ਗਿਆ। ਜਿਸ ਤੋਂ ਬਾਅਦ ਐਸਐਚਓ ਬਿਆਸ ਹਰਪਾਲ ਸਿੰਘ ਆਪਣੇ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ। ਇਸੇ ਨਾਲ ਹੀ ਮੌਕੇ ਤੇ ਮੌਜੂਦ ਵਿਆਸ ਦਿਆ ਕੰਡੇ ਗੋਤਾ ਖੋਦ ਵੀ ਉਹਨਾਂ ਦੀ ਮਦਦ ਦੇ ਲਈ ਮੌਕੇ ਤੇ ਪਹੁੰਚੇ ਲੇਕਿਨ ਉਕਤ ਨੌਜਵਾਨਾਂ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ ਸਰ ਕੀ ਘਟਨਾਕ੍ਰਮ ਜਿਹੜਾ ਹੈਗਾ ਵਾਪਰ ਇੱਥੇ ਵਿਆਸ ਦਿਆ ਤੇ ਅਜਿਹਾ ਕੁਝ ਅਮੀਤ ਸੜਕ ਤਿੰਨ ਚਾਰ ਵਜੇ ਦੀ ਗੱਲ ਹੈ ਜੀ ਸਾਨੂੰ ਸੂਚਨਾ ਪ੍ਰਾਪਤ ਹੋਈ ਸੰਗਤ ਇੱਥੇ ਰਵਾਇਤ ਹੈ ਜੀ ਪਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋਈ ਮੂਰਤੀ ਉਸਾਰਜਨ ਕਰਨ ਵਾਸਤੇ ਆਏ ਤੇ ਮੂਰਤੀ ਉਸਾਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਮਤਲਬ ਨੌਜਵਾਨ ਸੀ ਕਿ ਉਧਰਿਆ ਚ ਵੜ ਗਏ ਉਹ ਥੋੜਾ ਅੱਗੇ ਨੂੰ ਪਾਣੀ ਇੱਥੇ ਥੋੜਾ ਵਾ ਉਹ ਫਿਰ ਮੁਰਲੇ ਪਾਸੇ ਅੱਗੇ ਜਾ ਕੇ ਡੁੱਬ ਗਿਆ ਪਾਣੀ ਚ ਲੱਗੇ ਤੇ ਉੱਥੇ ਉਹ ਡੁੱਬ ਗਿਆ ਉਹਦੇ ਤੋਂ ਸਾਨੂੰ ਸੂਚਨਾ ਮਿਲੀ ਜਦੋਂ ਦਾ ਪਰਿਵਾਰ ਨੇ ਸਾਨੂੰ ਦੱਸਿਆ ਫਿਰ ਅਸੀਂ ਇੱਥੇ ਆ ਕੇ ਜਿਹੜੇ ਸਾਡੇ ਇੱਥੇ ਲੋਕਲ ਸਾਡੇ ਕੋ ਆਪਣੇ ਗੋਤਾਖੋਰ ਨੇ ਜਿਹੜੇ 4-5 ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰ ਨਾਲ ਲੱ ਕੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਹ ਲੱਭੀ ਨਹੀਂ ਬਾਡੀਜ਼ ਥੱਲੇ ਜਾ ਚੁੱਕੀਆਂ ਆ ਹੁਣ ਤੱਕ ਕੋਈ ਪਤਾ ਲੱਗਿਆ ਜਾਂ ਫਿਰ ਗੋਤਾਖੋਰ ਟੀਮਾਂ ਕਿੰਨੀਆਂ ਕਿ ਲੱਗੀਆਂ ਗੋਤਾਖੋਰ ਟੀਮਾਂ ਨੇ ਸਾਡੀਆਂ ਲੋਕਲ ਲਿਗ ਨੇ ਵੈਸੇ ਸਾਡੀ ਅਸਿਸਟੈਂਟ ਸਾਹਿਬ ਨਾਲ ਵੀ ਗੱਲ ਜੀ ਉਹ ਵੀ ਸੰਦੇਰੇ ਨੇ ਇੱਕ ਸਾਡੀ ਸੁਸਾਇਟੀ ਹੈ ਸ਼ਾਰਪੁਰ ਤੋਂ ਉਹ ਵੀ ਚੱਲ ਪਈ ਹਨ ਉਹ ਟੀਮ 'ਚ ਤੇ ਅਸੀਂ ਇੱਥੇ ਇਸ ਮੌਕੇ ਨੂੰ ਸਿਕਿਉਰ ਕੀਤਾ ਹੋਇਆ ਵਾ ਤੇ ਉਹ ਪਰਿਵਾਰ ਵਾਲੇ ਸਾਡੇ ਨਾਲ ਨੇ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਵੀ ਸਾਨੂੰ ਉਹ ਮਿਲ ਜਾਂਦੀ ਟੋਟਲ ਸਾਰੇ ਤੱਕ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਬਿਲਕੁਲ ਜੀ ਇਹ ਪਿਛਲਾ ਜਿਹੜਾ ਪਸ਼ੋਕੜ ਇਹਨਾਂ ਦਾ ਉਹ ਸੀਤਾਪੁਰ ਡਿਸਟ੍ਰਿਕਟ ਹੈ ਜੀ ਯੂਪੀ ਦੇ ਵਿੱਚ ਤੇ ਹੁਣ ਜਿਹੜਾ ਇਹ ਸਾਰੇ ਪਰਿਵਾਰ ਆ ਇੱਥੇ ਆ ਮਿਹਨਤ ਵਾਸਤੇ ਜਿਹੜੇ ਜਲੰਧਰ ਗੜਾ ਰਹਿ ਰਹੇ ਸਰ ਤੇ ਇਹ ਆਇਸਾਲੀ ਇੱਥੇ ਆਉਂਦੇ ਨੇ ਮਿਸਟਰ ਪ੍ਰਕਾਸ਼ ਨੇ ਜਿਹੜੇ ਇਹਨਾਂ ਨੂੰ ਹੈਡ ਕਰ ਰਹੇ ਸੀ ਜਿਹੜਾ ਦੇ ਸਭ ਤੋਂ ਸੀਨੀਅਰ ਹੈਗੇ ਜੀ ਪਰਿਵਾਰਾਂ ਦੇ ਮੈਂਬਰ ਇਹ ਸਾਰੇ ਪਰਿਵਾਰ ਡਿਸਟ੍ਰਿਕਟ ਸੀਤਾਪੁਰ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਅਸੀਂ ਹਰ ਆਇਸਾਲੀ ਇੱਥੇ ਆਉਂਦੇ ਹਾਂ ਤੇ ਆਇਸਾਲ ਦੀ ਤਰ੍ਹਾਂ ਵੀ ਅੱਜ ਸੰਡੇ ਸੀਗਾ ਤੇ ਆਇਸਾ ਲੱਗ ਗਿਆ ਜੀ ਉਸਾਂ ਤੇ ਜਿਹੜਾ ਫੰਕਸ਼ਨ ਹੁੰਦਾ ਉਹ ਲਾਸਟ 7 ਅੰਦਰ 9 ਤਰੀਕ ਨੂੰ ਹੁੰਦਾ ਜੀ ਪਰ ਉਹ ਰੁਟੀਨ ਚ ਆ ਕੇ ਇੱਥੇ ਅਇ ਸਾਲ ਦੀ ਤਰ੍ਹਾਂ ਜੋ ਅੰਦਾ ਹੈਗਾ ਸੀ ਰਵਾਇਤ ਦੇ ਅਨਸਾਰ ਉਹ ਮੂਰਤੀ ਸਰਜਨ ਕਰਨ ਵਾਸਤੇ ਆਉ। ਤਕਰੀਬਨ ਉਮਰ ਕਿੰਨੀ ਕੁ ਆ ਸਰ ਇਹਨਾਂ ਦੇ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਹੈਗੇ ਜੀ ਟੋਟਲ ਜਿਹੜੇ 4 ਬੰਦੇ ਨੇ ਸਾਡੇ ਕੋਲੇ ਉਹਨਾਂ ਦੇ ਵਿੱਚ ਇੱਕ ਦੀ 22 ਸਾਲ ਉਮਰ ਹੈ 2 ਦੀ 17 17 18 3 ਦੀ 17 ਤੇ 18 ਸਾਲ ਦੇ ਠੀਕ ਨੌਜਵਾਨ ਬੱਚੇ ਕੀ ਨਾਮ ਹੈਗਾ ਮੇਰਾ ਨਾਮ ਹੈ ਆਂਕੁਰ ਹੈਗਾ ਆਂਕੁਰ ਹੈਗਾ ਆਂਕੁਰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਮੈਂ ਤਾਂ ਉਦਾਂ ਹੀ ਇੱਥੇ ਜਲੰਧਰ ਅਰਬਨ ਸਟੇਟ ਫੇਸ 1 ਗਰਾਜੁਲੰਦਰ ਚ ਰਹਿੰਦਾ ਵਾਂ ਤੇ ਮੇਰਾ ਪਿੰਡ ਹੈਗਾ ਯੂਪ ਪਿੰਡ ਦਾ ਨਾਮ ਹੈਗਾ ਖਰਾਰਾ ਜ਼ਿਲ੍ਹਾ ਸਿਤਾਪੁਰ ਠੀਕ ਹੈ ਤੇ ਕਿੰਨੇ ਨੌਜਵਾਨ ਜਿਹੜੇ ਇੱਥੇ ਲੱਫਟਾ ਹੋਏ ਤੁਹਾਡੇ ਚਾਰ ਹੈਗੇ ਆ ਚਾਰ ਹੋਏ ਕੀ ਲੱਗਦੇ ਤੁਹਾਡੇ ਉਹ ਮੇਰੇ ਚਾਰੋ ਹੀ ਪ੍ਰਾ ਲੱਗਦੇ ਸਗੇ ਭਰਾ ਨੇ ਤਿੰਨ ਸਗੇ ਆ ਤੇ ਇੱਕ ਦੂਰ ਦਾ ਵਾ ਲੇਕਿਨ ਕਹਿਣ ਤੋਂ ਪ੍ਰਾ ਸੀਗੇ ਸਗੇ ਹਾਂਜੀ ਮਾਸੀ ਦਾ ਮੁੰਡਾ ਜਿਵੇਂ ਸੀਗੇ ਉਹ ਦੇਖੋ ਕਹਿਣ ਦਾ ਮਾਸੀ ਦਾ ਮੁੰਡਾ ਬਟ ਹੈ ਤਾਂ ਭਰਾ ਹੀ ਨਹੀਂ ਕੌਣ ਕੌਣ ਸੀਗੇ ਮਾਸੀ ਦੇ ਮੁੰਡੇ ਕਿੰਨੇ ਮਾਸੀ ਦਾ ਮੁੰਡਾ ਜਿਹਦਾ ਨਾਂ ਧੀ ਰਜੇਗਾ ਵਾ ਤੇ ਇੱਕ ਰਣਜੀਤ ਤੇ ਗੋਲੂ ਉਹ ਪ੍ਰਾ ਹੈਗਾ ਮਾਸੀ ਦੇ ਮੁੰਡੇ ਆ ਨਹੀਂ ਨਹੀਂ ਉਹ ਮੇਰੇ ਭਰਾ ਹੈਗੇ ਰਣਜੀਤ ਤੇ ਕੋਲੂ ਸਕੇ ਭਰਾਵਾ ਹਾਂਜੀ ਔਰ ਧੀਰੇ ਚ ਮਸੀ ਦਾ ਮੁੰਡਾ ਮਸੀ ਦਾ ਮੁੰਡਾ ਤੇ ਜਿਹੜਾ ਦੂਜਾ ਅੰਕਿਤ ਹੈਗਾ ਵਾ ਉਹ ਆਪਣੇ ਪਿੰਡ ਦਾ ਆਏਗਾ ਸਾਡੇ ਪਿੰਡ ਦਾ ਹਾਂ ਜੀ ਉਹ ਚਾਚੇ ਲੇ ਜਿਹੜਾ ਇਹਨਾਂ ਚੋਂ ਧੀਰਸ ਵੀ ਆਇਆ ਹੋਇਆ ਕਿੰਨੇ ਬੱਚੇ ਹੋਗੇ ਬੱਚੇ ਕੋਈ ਨਹੀਂ ਹੈ ਠੀਕ ਹੈ ਕਿੰਨੇ ਜਣੇ ਹੋਗੇ ਆ ਇਹਨਾਂ ਹੋ ਗਿਆ ਭਾਈ 3 ਸਾਲ ਹੋ ਗਿਆ 3 ਸਾਲ ਹੋ ਗਏ ਕੀ ਕੰਮ ਕਰਦਾ ਉਹ ਦਾ ਮਾਲੀ ਦਾ ਕੰਮ ਕਰਦਾ ਵਾ ਮਾਲੀ ਦਾ ਕੰਮ ਹਾਂਜੀ ਇੱਥੇ ਕਿਥੇ ਕਿਸ ਮਕਸਦ ਨਾਲ ਆਏ ਸੀਗੇ ਇੱਥੇ ਸੀਗਾ ਜਿਹੜੇ ਜਨਮ ਅਸ਼ਟਮੀ ਤੇ ਕਨਿਆ ਜੀ ਦੀ ਮੂਰਤ ਨਹੀਂ ਰੱਖਦੇ ਆ ਉਹ ਸਾਡੇ ਕੋਲ ਇੰਨੀ ਜੀ ਹੈਗੀ ਆ ਪਿੱਤਲ ਦੀ ਬਣਵਾਈਏ ਤੇ ਉਹਨੂੰ ਨਹਾਉਣ ਵਾਸਤੇ ਆਏ ਸੀਗੇ ਨਹਾਉਣ ਜਾਂ ਪ੍ਰਵਾਹਿਤ ਕਰਨ ਆਏ ਨਹਾਉਣ ਆਏ ਸੀਗੇ ਨਹਾਉਣ ਹਾਂਜੀ ਤੇ ਮੂਰਤੀ ਕਿਥੋਂ ਆ ਮੂਰਤੀ ਕਿਥੋਂ ਹੈ ਮੂਰਤੀ ਜਿਹੜੇ ਉਹ ਜਿਹੜੇ ਲੱਕੜ ਦਾ ਬਣਾਇਆ ਸੋ ਉਹ ਵਿੱਚੀ ਸੋਚ ਨਾਲ ਜੁੜੀ ਹਾਂਜੀ ਅੱਛਾ ਠੀਕ ਹੈ ਹੁਣ ਪਾਲ ਕਰ ਲਈ ਪੁੱਤ ਪੁਲਿਸ ਵੀ ਆਈ मौके ਤੇ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਵੀ ਆਏ ਮਦਦ ਕਰ ਰਹੇ ਸਾਰੇ ਮਦਦ ਕਿਤੇ ਕੋਤਾ ਹੋਰ ਵੀ ਆਏ ਤੇ ਹੋਰ ਦੂਜੇ ਵੀ ਆਉਣ ਵਾਲੇ